ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਕਰਮਜੀਤ ਸਿੰਘ ਅਤੇ ਮੇਰੇ ਸਹਿਯੋਗੀ ਰਾਜੀਵ ਬੰਸਲ ਜੀ। ਅਸੀਂ ਹਰ ਰੋਜ਼ ਦੋਸਤੋ ਤੁਹਾਡੀ ਕਚਹਿਰੀ ਦੇ ਵਿੱਚ ਵੱਖ-ਵੱਖ ਮੁੱਦਿਆਂ ਤੇ, ਵੱਖ-ਵੱਖ ਵਿਸ਼ਿਆਂ ਤੇ ਇੱਕ ਐਪੀਸੋਡ ਲੈ ਕੇ ਹਾਜ਼ਰ ਹੁੰਦੇ ਹਾਂ, ਜਿਸ ਦਾ ਨਾਮ ਹੈ ਹਰ ਇੱਕ ਮੁੱਦੇ ਤੇ ਚਰਚਾ। ਹਰ ਇੱਕ ਮੁੱਦੇ ਤੇ ਚਰਚਾ ਭਾਗ ਗਿਆਰਾਂ ਲੈ ਕੇ ਅੱਜ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਫਿਰ ਤੋਂ ਹਾਜ਼ਰ ਹੋਏ ਹਾਂ। ਅੱਜ ਦਾ ਵਿਸ਼ਾ ਹੈ ਪੰਜਾਬ, ਪੰਜਾਬੀਅਤ ਅਤੇ ਪੰਜਾਬ ਦੀ ਧਰਤੀ। ਸੋ ਦੋਸਤੋ, ਜਿੱਦਾਂ ਭਗਵੰਤ ਮਾਨ ਸਾਹਿਬ ਨੇ ਖੇਤੀ ਲਈ ਬਹੁਤ ਸੋਹਣੇ ਉਪਰਾਲੇ ਕੀਤੇ ਆ, ਜਿਹੜੀਆਂ ਥਾਵਾਂ ਤੇ ਨਹਿਰੀ ਪਾਣੀ ਨਹੀਂ ਜਾਂਦੇ ਸੀ, ਉਹਨਾਂ ਨੇ ਉੱਥੇ ਖਾਲਾਂ ਬਣਾ ਕੇ, ਸੂਏ ਬਣਾ ਕੇ ਉਹਨਾਂ ਇਲਾਕਿਆਂ ਦੇ ਵਿੱਚ ਨਹਿਰੀ ਪਾਣੀ ਪਹੁੰਚਾਉਣ ਦਾ ਇੱਕ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਕੀਤਾ, ਜਿਹਦੇ ਲਈ ਅਸੀਂ ਪੰਜਾਬ ਸਰਕਾਰ ਦਾ ਅਤੇ ਸ਼੍ਰੀ ਭਗਵੰਤ ਮਾਨ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਇੱਕ ਸਾਡੀ ਬੇਨਤੀ ਵੀ ਹੈ ਦੋਸਤੋ, ਅਸੀਂ ਸ਼੍ਰੀ ਚਮਕੌਰ ਸਾਹਿਬ ਦੇ ਨਾਲ ਬਿਲੋਂਗ ਕਰਦੇ ਹਾਂ, ਰੋਪੜ ਜ਼ਿਲ੍ਹਾ ਸਾਡਾ। ਸੋ ਜਿੰਨੀਆਂ ਵੀ ਨਹਿਰਾਂ ਏ ਜ਼ਿਆਦਾਤਰ ਸਾਡੇ ਇਲਾਕੇ ਦੇ ਵਿੱਚੋਂ ਹੋ ਕੇ ਜਾਂਦੀਆਂ। ਸ਼੍ਰੀ ਚਮਕੌਰ ਸਾਹਿਬ ਤੋਂ ਸਰਹੰਦ ਨਹਿਰ ਹੈ ਜਿਹੜੀ, ਉਹ ਵੀ ਸਾਡੇ ਇਲਾਕੇ ਚੋਂ ਹੋ ਕੇ ਲੰਘਦੀ ਆ, ਸੱਤ ਤੋਂ ਦੋ ਕਿਲੋਮੀਟਰ ਦੀ ਦੂਰੀ ਤੇ ਲੰਘਦੀ ਹੈ। ਸੋ ਅੱਜ ਉਸ ਨਹਿਰ ਤੇ ਚਰਚਾ ਕਰਾਂਗੇ ਤੇ ਵਿਚਾਰ ਕਰਾਂਗੇ ਤੇ ਉਸ ਦੇ ਜਵਾਬ ਦੇਣਗੇ ਸਾਡੇ ਸਤਿਕਾਰਯੋਗ ਰਾਜੀਵ ਬੰਸਲ ਜੀ। ਰਾਜੀਵ ਬੰਸਲ ਜੀ, ਤੁਹਾਡਾ ਆਪਣੇ ਚੈਨਲ ਤੇ ਕਹੂੰਗਾ ਜੀ ਮੈਂ, ਹੁਣੇ ਚੈਨਲ ਆਪਣਾ ਹੋ ਗਿਆ, ਆਪਣੇ ਚੈਨਲ ਕਰਮਜੀਤ ਸਿੰਘ ਤੇ ਹਾਰਦਿਕ ਸਵਾਗਤ ਹੈ ਜੀ।
ਬਿਲਕੁਲ ਬਿਲਕੁਲ।
ਸੋ ਰਾਜੀਵ ਬੰਸਲ ਜੀ, ਤੁਹਾਡਾ ਕਿਆ ਵਿਚਾਰ ਹੈ ਕਿ ਸ਼੍ਰੀ ਚਮਕੌਰ ਸਾਹਿਬ ਤੋਂ ਹੋ ਕੇ ਨਹਿਰ ਲੰਘਦੀ ਹੈ ਸਰਹੰਦ ਨਹਿਰ
ਜੀ,
ਇਸ ਨਹਿਰ ਨੂੰ ਸਿਰਫ ਸਾਡੀ ਧਰਤੀ ਹੀ ਵਰਤੀ ਗਈ ਆ ਜਾਂ ਸਾਡਾ ਰਸਤਾ ਹੀ ਵਰਤਿਆ ਗਿਆ ਸਿਰਫ ਜਾਣ ਦਾ? ਇਸ ਨਹਿਰ ਦਾ ਸਾਨੂੰ ਕਿਆ ਫਾਇਦਾ ਹੈ? ਮੈਨੂੰ ਇਹਦੇ ਬਾਰੇ ਥੋੜੇ ਜਿਹੇ ਆਪਣੇ ਗੰਭੀਰਤਾ ਨਾਲ ਸੋਚ ਕੇ ਵਿਚਾਰ ਦਿਓ ਕਿ ਸਾਡੇ ਏਰੀਏ ਨੂੰ ਕਿਆ ਇਸ ਨਹਿਰ ਦੇ ਪਾਣੀ ਦੀ ਜ਼ਰੂਰਤ ਨਹੀਂ? ਕਦੋਂ ਤੱਕ ਸਾਡੇ ਜ਼ਿਮੀਂਦਾਰ ਧਰਤੀ ਚੋਂ ਪਾਣੀ ਲੈਂਦੇ ਰਹਿਣਗੇ ਤੇ ਧਰਤੀ ਦੇ ਹੁਣ ਸਾਡੇ ਵੀ ਪਾਣੀ ਡਾਊਨ ਚੱਲ ਗਏ ਆ, ਸਾਨੂੰ ਇਸ ਨਹਿਰ ਦਾ ਪਾਣੀ ਕਦੇ ਵੀ ਨਹੀਂ ਮਿਲਿਆ, ਇਹ ਕਿਆ ਕਾਰਨ ਹੈ ਜੀ?
ਜੀ ਜੀ। ਦੇਖੋ ਕਰਮਜੀਤ ਜੀ, ਤੁਸੀਂ ਗੱਲ ਕਰੀ ਹੈ ਚਮਕੌਰ ਸਾਹਿਬ ਦੇ ਲਾਗੇ ਜਿਹੜੀ ਆਪਣੀ ਸਰਹੰਦ ਨਹਿਰ, ਸਰਹੰਦ ਕਨਾਲ ਦੇ ਨਾਮ ਤੇ ਉਹਨੂੰ ਕਿਹਾ ਜਾਂਦਾ ਹੈ, ਜਾਣੀ ਜਾਂਦੀ ਹੈ।
ਬਿਲਕੁਲ ਜੀ, ਹਾਂਜੀ। ਹੂੰ ਹੂੰ
ਜਿਹੜੀ ਇਹ ਨਹਿਰ ਹੈ ਜੀ, ਇਹਦੇ ਆਪਾਂ ਨੂੰ ਕਿਆ ਬੈਨੀਫਿਟ ਹੈ, ਕਿਆ ਇਹਦੇ ਆਪਾਂ ਨੂੰ ਡਿਸਐਡਵਾਂਟੇਜ ਹੈ।
ਬਿਲਕੁਲ।
ਦੇਖੋ ਕਰਮਜੀਤ ਜੀ, ਜਿਹੜੀ ਨਹਿਰ ਹੈ ਆਪਣੇ ਇਲਾਕੇ ਦੇ ਵਿੱਚ, ਇਹਦੇ ਕਰਕੇ ਜਿਹੜਾ ਆਪਣੇ ਇਲਾਕੇ ਦਾ ਸਭ ਤੋਂ ਵੱਡਾ ਬੈਨੀਫਿਟ ਹੈ ਕਿ ਜਿਹੜਾ ਵਾਤਾਵਰਨ ਹੈ ਉਹ ਇੱਕ ਸ਼ੁੱਧਤਾ ਦਾ ਪ੍ਰਤੀਕ ਹੈ, ਮਤਲਬ ਵੀ ਹਵਾ ਹੈ ਸ਼ੁੱਧ ਆਉਂਦੀ ਹੈ।
ਹੂੰ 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 ਹੂੰ
ਨੰਬਰ ਦੋ, ਠੰਡੀ ਹਵਾ। ਗਰਮੀਆਂ ਦੇ ਵਿੱਚ ਜੇ ਆਪਾਂ ਕੋਈ ਮਾਨਸਿਕ ਤਣਾਅ ਦੇ ਵਿੱਚ ਹੈਗਾ ਆਪਾਂ ਨੂੰ, ਆਪਾਂ ਦੋ ਘੜੀ ਨਹਿਰ ਦੇ ਕਿਨਾਰੇ ਬੈਠ ਜਾਈਏ, ਮਤਲਬ ਉੱਥੇ ਜਾ ਕੇ ਰੁੱਖ ਦੀ ਛਾਂ ਬੈਠ ਜਾਈਏ ਕਹਾਂਗਾ, ਤਾਂ ਮਤਲਬ ਉਹਦੇ ਤੁਹਾਨੂੰ ਇੰਨੀ ਆਕਸੀਜਨ ਮਿਲੇਗੀ ਕਿ ਤੁਸੀਂ ਸੋਚ ਨਹੀਂ ਸਕਦੇ।
ਹੂੰ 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 ਬਿਲਕੁਲ।
ਤੁਸੀਂ ਹੁਣ ਗੱਲ ਕਰੀਏ ਕਿ ਆਪਾਂ ਨੂੰ ਇਹਨਾਂ ਦੇ ਵੀ ਸਾਡੀ ਜਗ੍ਹਾ ਵਰਤੀ ਗਈ ਹੈ, ਵੀ ਸਾਨੂੰ ਭਗਵੰਤ ਮਾਨ ਸਾਹਿਬ ਨੂੰ ਇਹੀ ਗੱਲ ਦਾ ਤਾਂ ਰੌਲਾ ਪਾਉਂਦੇ ਆ ਜੀ।
ਹੂੰ ਹੂੰ
ਸਾਡੇ ਉਰੇ ਅਸਰਪੁਰ ਇਲਾਕੇ ਦੇ ਸੱਜਣ ਮਿੱਤਰ ਜਦੋਂ ਭਗਵੰਤ ਮਾਨ ਸਾਹਿਬ ਨਾਲ ਉਹਨਾਂ ਦੀ ਸੰਮੇਲਨ ਹੋਇਆ, ਮਿਲਣ ਹੋਇਆ, ਤਾਂ ਉਹਨਾਂ ਨੇ ਮੰਗ ਕਰੀ ਹੈ ਭਗਵੰਤ ਮਾਨ ਸਾਹਿਬ ਵੀ ਸਾਡੇ ਇਲਾਕੇ 'ਚ ਤੇ ਨਹਿਰ ਜਾਂਦੀ ਹੈ ਵੀ ਸਾਰ ਪਰ ਸਾਨੂੰ ਪਾਣੀ ਖਾਲ ਬਣਾ ਕੇ।
ਹੂੰ ਹੂੰ ਹੂੰ
ਮਾਨ ਸਾਹਿਬ ਨੇ ਵਿਸ਼ਵਾਸ ਦਿਵਾਇਆ ਸੀ ਕਰਮਜੀਤ ਜੀ ਕਿ ਇਹ ਕੰਮ ਕੁਝ ਹੀ ਮਹੀਨਿਆਂ 'ਚ ਸ਼ੁਰੂ ਹੋ ਜਾਏਗਾ।
ਹੂੰ ਹੂੰ।
ਲੇਕਿਨ ਮੈਂ ਉਰੇ ਇਹ ਵੀ ਗੱਲ ਕਰਨਾ ਚਾਹੁੰਦਾ ਹਾਂ ਕਿ ਲਗਭਗ ਇੱਕ ਸਾਲ ਦੇ ਕਰੀਬ ਹੋ ਗਿਆ, ਅਸਰਪੁਰ ਤੋਂ ਬੰਦੇ ਆ, ਉਹਨਾਂ ਨੇ ਗੱਲ ਮਾਨ ਸਾਹਿਬ ਕੋਲ ਮੁੱਦਾ ਚੁੱਕਿਆ ਤੇ ਫੇਸ਼ਲ ਸੋਸ਼ਲ ਮੀਡੀਆ ਤੇ ਇੰਨਾ ਮੁੱਦਾ ਛਾਇਆ ਸੀਗਾ, ਲੋਕ ਉਸ ਗੱਲ ਦੀ ਚਰਚਾ ਕਰਦੇ ਆ ਵੀ ਚਲੋ ਕਿਸੇ ਨੇ ਤਾਂ ਸਾਡੇ ਏਰੀਆ ਲਈ ਮੰਗ ਰੱਖੀ, ਔਰ ਮਾਨ ਸਾਹਿਬ ਨੇ ਸਵੀਕਾਰ ਵੀ ਕਰਿਆ ਸੀਗਾ ਕਿ ਅਸੀਂ ਖਾਲ ਰਾਹੀਂ ਤੁਹਾਡੇ ਏਰੀਆ ਨੂੰ ਪਾਣੀ ਦੇਵਾਂਗੇ, ਬਟ ਉਹ ਗੱਲ ਨੂੰ ਅਜੇ ਬੂਰ ਨਹੀਂ ਪਿਆ ਕਰਮਜੀਤ ਜੀ।
ਹੂੰ। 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 ਬਿਲਕੁਲ। ਹੂੰ। ਹੂੰ।
ਸੋ ਇਸ ਗੱਲ ਤੇ ਅਸੀਂ ਪੰਜਾਬ ਸਰਕਾਰ ਦਾ ਨਿਖੇਧੀ ਕਰਦੇ ਹਾਂ, ਵਿਰੋਧ ਤਾਂ ਅਸੀਂ ਨਹੀਂ ਕਰ ਸਕਦੇ ਕਰਮਜੀਤ ਜੀ, ਆਪਾਂ ਉਹਨਾਂ ਨੂੰ ਮਤਲਬ ਇੱਕ ਬੇਨਤੀ ਕਰ ਸਕਦੇ ਹਾਂ, ਉਹਨਾਂ ਨੂੰ ਯਾਦ ਦਿਲਵਾਉਣਾ ਚਾਹੁੰਦੇ ਹਾਂ ਵੀ ਮਾਨ ਸਾਹਿਬ ਨੇ ਇਹ ਵਾਅਦਾ ਕੀਤਾ ਸੀਗਾ ਕਿ ਕੁਝ ਹੀ ਮਹੀਨਿਆਂ 'ਚ, ਲਗਭਗ ਦੋ ਮਹੀਨੇ ਦਾ ਸਮਾਂ, ਤਿੰਨ ਮਹੀਨੇ ਦਾ, ਲੇਕਿਨ ਇਸ ਗੱਲ ਨੂੰ ਤਾਂ ਕਰਮਜੀਤ ਜੀ ਸਾਲ ਬੀਤ ਚੁੱਕਿਆ।
ਬਿਲਕੁਲ। ਹੂੰ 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 ਹੂੰ। ਬੇਨਤੀ ਕਰਦੇ ਹਾਂ, ਬਿਲਕੁਲ ਬਿਲਕੁਲ। ਹੂੰ। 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 ਸੋ
ਇਹ ਜਿਹੜੀ ਪ੍ਰਪੋਜ਼ਲ ਹੈ ਨਹਿਰੀ ਪਾਣੀ ਵਾਲੀ, ਜਿੱਥੇ ਦਾ ਦੇਖੋ ਮਤਲਬ ਖਾਲਾ ਬਣਾਉਣ ਲਈ ਪੰਦਰਾਂ ਪੰਦਰਾਂ ਵੀਹ ਵੀਹ ਕਿਲੋਮੀਟਰ ਦੀ ਖਾਲ ਪੱਟਣੀ ਸੀਗੀ, ਉੱਥੇ ਤਾਂ ਪ੍ਰਪੋਜ਼ਲ ਗਿੱਦੜਬਾਹੇ ਇਲਾਕੇ ਦੇ ਵਿੱਚ ਦੇਖੋ ਅਸੀਂ ਗਏ ਨਹੀਂ, ਲੇਕਿਨ ਜੋ ਸਾਨੂੰ ਮੀਡੀਆ ਤੇ ਦਿਖਾਇਆ ਗਿਆ ਵੀ ਗਿੱਦੜਬਾਹਾ ਏਰੀਆ, ਫਰੀਦਕੋਟ ਏਰੀਆ ਜਿੱਥੇ ਖਾਲਾ ਬਣੀਆਂ, ਲੇਕਿਨ ਸਾਡਾ ਚਮਕੌਰ ਸਾਹਿਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਿਉਂ?
ਹਾਂਜੀ, ਹੂੰ। ਹੂੰ। ਹੂੰ ਹੂੰ ਹੂੰ। ਹੂੰ।
ਮੈਂ ਇਹ ਗੱਲ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ,
ਇਤਿਹਾਸਕ ਧਰਤੀ ਹੈ, ਸ਼ਹੀਦ ਸਿੰਘਾਂ ਦੀ ਧਰਤੀ ਹੈ, ਇਸ ਨਾਲ ਮਤਰਈ ਮਾਂ ਵਾਲਾ ਸਲੂਕ ਕਿਉਂ?
ਕਿਉਂ?
ਬਿਲਕੁਲ ਜੀ।
ਜਦੋਂ ਕਿ ਉਰੇ ਤੇ ਤਾਂ ਸਾਡੇ ਜਿਹੜੇ ਮਤਲਬ ਕਿਸਾਨ ਵੀਰ ਹੈ, ਉਹ ਤਾਂ ਮਿੰਨਤਾਂ ਕਰਦੇ ਵੀ ਸਾਨੂੰ ਅਸੀਂ ਆਪਣੇ ਖੇਤਾਂ 'ਚ ਖਾਲ ਪਾਉਣ ਨੂੰ ਤਿਆਰ ਹਾਂ।
ਹੂੰ। ਹੂੰ। ਹੂੰ।
ਮਤਲਬ ਇਹ ਸਰਕਾਰ ਰਿਪੋਰਟ ਤਾਂ ਬਣਾ ਕੇ ਭੇਜੇ।
ਹੂੰ, ਬਿਲਕੁਲ ਬਿਲਕੁਲ। ਅਗਰ ਜਦੋਂ ਤੱਕ ਸਰਕਾਰ ਵੱਲੋਂ ਕੋਈ ਰਿਪੋਰਟ ਨਹੀਂ ਬਣ ਕੇ ਆਂਦੀ, ਸਰਕਾਰ ਵੱਲੋਂ ਕੋਈ ਇਸ ਤਰ੍ਹਾਂ ਦਾ ਆਸ਼ਵਾਸਨ, ਜਿੱਦਾਂ ਹੁਣ ਇੱਕ ਤਰ੍ਹਾਂ ਦਾ ਝੂਠਾ ਆਸ਼ਵਾਸਨ ਕਹਿ ਸਕਦੇ ਆਪਾਂ ਦੇ ਦਿੱਤਾ ਗਿਆ, ਸੱਚਾ ਨਹੀਂ ਆਂਦਾ, ਉਦੋਂ ਤੱਕ ਉਹ ਵੀ ਕੀ ਕਰ ਸਕਦੇ।
ਬਿਲਕੁਲ ਜੀ ਬਿਲਕੁਲ, ਹਾਂ। ਦੇਖੋ ਕਰਮਜੀਤ ਜੀ, ਇਹ ਨਹਿਰਾਂ ਦੀ ਜੇ ਆਪਾਂ ਨੂੰ ਫਾਇਦੇ ਦੀ ਗੱਲ ਕਰਨੀ, ਦੇਖੋ ਜਦੋਂ ਸਮਾਂ ਪੁਰਾਣਾ ਸੀਗਾ ਇਹ ਨਹਿਰਾਂ ਥੱਲੇ ਕੱਚੀਆਂ ਸੀਗੀਆਂ, ਸਾਡੇ ਇਲਾਕੇ ਦੇ ਵਿੱਚ ਸੇਮ ਕਰਕੇ ਪਾਣੀ ਰਿਸ ਜਾਂਦਾ ਸੀਗਾ, ਪਾਣੀ ਉੱਚੇ ਸੀਗੇ, ਲੇਕਿਨ ਹੁਣ ਸਰਕਾਰਾਂ ਬਦਲਦੀਆਂ ਰਹੀਆਂ, ਮਤਲਬ ਉਹ ਸਰਕਾਰਾਂ ਨੇ ਜਿਹੜੀ ਇਹਦੀ ਸਤ੍ਹਾ ਹੈ ਉਹ ਕੰਕਰੀਟ ਪਾ ਕੇ ਪੱਕੀ ਕਰਤੀ, ਮਤਲਬ ਵੀ ਪਾਣੀ ਧਰਤੀ 'ਚ ਨਾ ਜਾਵੇ।
ਹਾਂ। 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 ਪੱਕੀ ਕਰ ਦਿੱਤੀ ਹੈ। ਹੂੰ, ਬਿਲਕੁਲ। ਇੱਕ
ਉਸ ਦਾ ਸਾਨੂੰ ਮਤਲਬ ਸਿੱਧਾ ਸਿੱਧਾ ਬਹੁਤ ਨੁਕਸਾਨ ਹੋਇਆ, ਸਾਡੇ ਏਰੀਆ 'ਚ ਸੇਮ ਖਤਮ ਹੋ ਗਈ,
ਨੁਕਸਾਨ ਹੈ। ਸੇਮ ਖਤਮ ਹੋ ਗਈ, ਜਿਹੜੇ ਨਾਲ ਨਾਲ ਦਰਖਤ ਲੱਗੇ ਹੋਏ ਆ ਉਹਨਾਂ ਨੂੰ ਵੀ ਪਾਣੀ ਨਹੀਂ ਮਿਲਣਾ, ਉਹ ਵੀ ਸੁੱਕ ਰਹੇ ਆ।
ਉਹ ਵੀ ਸੁੱਕ ਰਹੇ ਆ ਜੀ। ਕਰ ਕਰਮਜੀਤ ਜੀ, ਇਹ ਤਾਂ ਜੇ ਸਾਡੇ ਕਿਸਾਨ ਜਥੇਬੰਦੀਆਂ, ਸਾਡੇ ਪੰਜਾਬ ਦੇ ਲੋਕ, ਸਾਡੇ ਚਮਕੌਰ ਸਾਹਿਬ ਇਲਾਕੇ ਦੇ ਲੋਕ, ਇਹ ਤੁਸੀਂ ਦੇਖਿਆ ਹੋਣਾ ਪਿੱਛੇ ਇਹਨਾਂ ਨੇ ਵੀਹ ਦਿਨ ਨਹਿਰ ਬੰਦ ਕਰੀ ਆ, ਇਹਨਾਂ ਨੇ ਪੂਰੀ ਪੱਕੀ ਕਰਨ ਦਾ ਠੇਕਾ ਦਿੱਤਾ ਅਲੱਗ-ਅਲੱਗ ਠੇਕੇਦਾਰਾਂ ਨੂੰ ਦੋਰਾਹੇ ਤੱਕ, ਹਾਂਜੀ।
ਹੂੰ। ਹੂੰ। ਉਹ ਦੋਰਾਹੇ ਕੋਲ ਪਿੱਛੇ ਹੁੰਦੀ ਵੀ ਆ ਰਹੀ ਹੈ ਜੀ। ਹਾਂਜੀ।
ਲੇਕਿਨ ਲੋਕਾਂ ਦੇ ਵਿਰੋਧ ਦੇ ਬਾਵਜੂਦ ਇਹਨਾਂ ਨੇ ਸਿਰਫ ਕੁਝ ਕੁਝ ਕੰਢੇ ਪੱਕੇ ਕੀਤੇ ਆ, ਜਦ ਕਿ ਪ੍ਰਪੋਜ਼ਲ ਜਿਹੜੀ ਇਹਨਾਂ ਕੋਲ ਰਿਪੋਰਟ ਬਣੀ ਵੀ ਆ, ਡਿਟੇਲ ਰਿਪੋਰਟ ਬਣੀ ਵੀ ਆ, ਉਹਦੇ ਵਿੱਚ ਇਹ ਸਾਰੀ ਪੱਕੀ ਹੋਣ ਦਾ ਪ੍ਰਪੋਜ਼ਲ ਸੀਗਾ।
ਹੂੰ ਹੂੰ।
ਲੋਕਾਂ ਦੇ ਵਿਰੋਧ ਦੇ ਅੱਗੇ ਮਾਨ ਸਾਹਿਬ ਨੂੰ ਝੁਕਣਾ ਪਿਆ, ਔਰ ਝੁਕਣਾ ਜਾਇਜ਼ ਵੀ ਹੈ।
ਹੂੰ। ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਇਹਦਾ ਨੁਕਸਾਨ ਹੈ ਬਹੁਤ ਵੱਡਾ, ਵਾਤਾਵਰਨ ਨੂੰ ਨੁਕਸਾਨ ਹੈ।
ਕਰਮਜੀਤ ਜੀ ਦੇਖੋ ਬਹੁਤ ਨੁਕ- ਹੁਣ ਤੁਸੀਂ ਕਹਿੰਦੇ ਨਹਿਰਾਂ ਲੰਘਦੀਆਂ, ਲੋਕ ਤਾਂ ਕਹਿੰਦੇ ਨਹਿਰਾਂ ਲੰਘਦੀਆਂ ਸਾਨੂੰ ਫਾਇਦਾ, ਲੇਕਿਨ ਮੈਂ ਉਰੇ ਇਹ ਵੀ ਗੱਲ ਕਰਨਾ ਚਾਹਾਂਗਾ ਕਿ ਦੇਖੋ ਕਿਸੇ ਦੇ ਘਰ 'ਚ ਕੋਈ ਕਲੇਸ਼ ਹੋ ਗਿਆ, ਅਗਲਾ ਦੁਖੀ ਹੋ ਕੇ ਸਿੱਧਾ ਨਹਿਰ ਕਨੀ ਨੱਠਦਾ।
ਹੂੰ। ਹੂੰ ਬਿਲਕੁਲ ਬਿਲਕੁਲ।
ਕਰਮਜੀਤ ਜੀ, ਬਹੁਤ ਸਾਡੇ ਏਰੀਏ ਦੇ ਲੋਕਾਂ ਨੇ ਇਹ ਦੁੱਖ ਭੋਗੇ ਆ।
ਹੂੰ
ਸਾਡੇ ਫਿਰੋਜ਼ਪੁਰ ਏਰੀਏ ਦੇ ਤੁਸੀਂ ਮਹਿੰਦਰ ਸਿੰਘ ਜੀ ਨੂੰ ਜਾਣਦੇ ਹੋਵੋਗੇ।
ਬਿਲਕੁਲ ਬਿਲਕੁਲ।
ਮਤਲਬ ਕਹਿਣ ਦਾ ਭਾਵ ਹੈ, ਜੇ ਨਹਿਰ ਨੇੜੇ ਆ ਸਾਥੀਓ, ਤਾਂ ਉਹਦੇ ਨੁਕਸਾਨ ਬਹੁਤ ਜ਼ਿਆਦਾ ਨੇ ਐਜ਼ ਕੰਪੇਅਰ ਟੂ ਬੈਨੀਫਿਟ ਦੇ।
ਬਿਲਕੁਲ ਬਿਲਕੁਲ। ਹੂੰ ਜੇ ਫਾਇਦੇ ਆ ਤਾਂ ਨੁਕਸਾਨ ਵੀ ਉਨੇ ਹੀ ਆ।
ਕਰਮਜੀਤ ਜੀ, ਸਾਡੇ ਕਈ ਦੋਸਤ ਸਾਥੀ ਸਾਡੇ ਸਤਿਕਾਰਯੋਗ ਆਪਣੀ ਜਾਨਾਂ ਤੇ ਹੱਥ ਧੋ ਬੈਠੇ।
ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਅਗਰ ਆਪਾਂ ਇਹ ਰੋਡ ਜਿਹੜੀ ਜਾਂਦੀ ਆ ਨੀਲੋਂ ਨੂੰ ਅੱਗੇ, ਮਤਲਬ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਮੁੱਲਾਂਪੁਰ ਤੱਕ ਤੱਕ ਜਾਂਦੇ ਰੋਡ ਇਹ, ਰੱਬ ਨਾ ਕਰੇ ਕੋਈ ਗੱਡੀਆਂ ਐਕਸੀਡੈਂਟ ਹੋ ਗਿਆ, ਕਿੰਨੇ ਲੋਕਾਂ ਦੀ ਜਾਨ ਨਹਿਰ ਦੇ ਵਿੱਚ ਗਿਰ ਕੇ ਹੋਈ ਆ।
ਹੂੰ ਹੂੰ
ਇਹ ਵੀ ਗੱਲ ਉਰੇ ਕਰਨੀ ਬਣਦੀ ਹੈ ਕਰਮਜੀਤ ਜੀ।
ਹੋਈ ਹੈ ਜੀ। ਬਿਲਕੁਲ, ਕਿਉਂਕਿ ਨਹਿਰ ਦੇ ਨਾਲ ਕੋਈ ਵੀ ਬਾਉਂਡਰੀ ਵਾਲ ਜਾਂ ਕੋਈ ਵੀ ਤਾਰ, ਸੇਫਟੀ ਤਾਰ ਨਹੀਂ ਲੱਗੀ ਹੋਈ,
ਸੇਫਟੀ ਤਾਰ ਨਹੀਂ ਹੈਗੀ, ਮਤਲਬ ਉਹ ਸਾਨੂੰ ਬੈਨੀਫਿਟ ਨਹੀਂ, ਉਹਦਾ ਨੁਕਸਾਨ ਆ ਕਰਮ ਜੀ।
ਨੁਕਸਾਨ ਹੈ ਜੀ, ਸਿੱਧਾ ਹੀ ਸਿੱਧਾ।
ਕਰਮਜੀਤ ਜੀ, ਉਸ ਤੋਂ ਇਲਾਵਾ ਹੋਰ ਗੱਲ ਬਣਨੀ ਕਰਨੀ ਬਣਦੀ ਆ ਉਰੇ ਕਿ ਸਾਡੇ ਛੋਟੇ ਵੀਰ ਆ ਜਿਹੜੇ ਬੱਚੇ ਆ, ਪੰਦਰਾਂ ਸਾਲ ਦਸ ਸਾਲ ਉਮਰ, ਜਦੋਂ ਨਹਿਰਾਂ 'ਚ ਪਾਣੀ ਘੱਟ ਹੁੰਦਾ, ਦੇਖੋ ਕਿਸੇ ਨੂੰ ਤੈਰਨ ਦੀ ਸਿੱਖਿਆ ਨਹੀਂ ਦਿੱਤੀ ਜਾਂਦੀ, ਉਹ ਕਈ ਬੱਚੇ ਸਾਡੇ ਰੁੜ ਗਏ, ਉਹਦਾ ਜ਼ਿੰਮੇਵਾਰ ਕੌਣ ਆ ਕਰਮਜੀਤ ਜੀ?
ਹੂੰ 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 ਬਿਲਕੁਲ ਜੀ, ਉਹਦਾ ਜ਼ਿੰਮੇਦਾਰ ਸਿੱਧੇ ਸਿੱਧੇ ਮਹਿਕਮਾ ਹੀ ਹੋਇਆ ਜੀ ਫਿਰ, ਜਦ ਕੋਈ ਉੱਥੇ ਕੋਈ ਹੈ ਹੀ ਨਹੀਂ, ਰਾਖੀ ਨਹੀਂ ਹੈ ਕੋਈ, ਹੈ ਨਾ ਜੀ, ਕੋਈ ਪਾਬੰਦੀ ਨਹੀਂ।
ਮਤਲਬ ਇਹ ਕਿਆ ਰਾਖੀ ਨਹੀਂ ਹਾਂ ਜੀ। ਹੁਣ ਨੰਬਰ ਦੋ ਜੀ, ਹੁਣ ਇਹ ਜਿਹੜਾ ਪਾਣੀ ਪੀਣ ਲਈ ਵਰਤਿਆ ਜਾਂਦਾ ਹੈ, ਇਹਦੇ ਵਿੱਚ ਕਈ ਸ਼ਹਿਰਾਂ ਦਾ ਮੈਂ ਨਾਮ ਨਹੀਂ ਲਵਾਂਗਾ ਕਰਮਜੀਤ ਜੀ ਉਰੇ ਕਿਸੇ ਦਾ, ਕਿਉਂਕਿ ਆਪਾਂ ਮੀਡੀਆ ਤੇ ਗੱਲ ਕਰ ਰਹੇ ਹਾਂ।
ਹੂੰ ਹੂੰ ਹੂੰ
ਮਤਲਬ ਗੰਦਾ ਪਾਣੀ ਵਿੱਚ ਸਿੱਟ ਰਹੇ ਹਾਂ।
ਬਿਲਕੁਲ।
ਕੋਈ ਇੱਕ ਖਾਸ ਭਾਈਚਾਰਾ ਮੱਝਾਂ ਵਿੱਚ ਨਲਾਉਂਦੇ ਆ,
ਹੂੰ ਡੰਗਰ ਨਲਾਉਂਦੇ ਆ ਵਿੱਚ ਜੀ, ਬਿਲਕੁਲ ਬਿਲਕੁਲ।
ਉਹ ਬਿਲ 'ਚ ਮਲ ਮੂਤਰ ਕਰਦੇ ਆ, ਜਦ ਕਿ ਰਾਜਸਥਾਨ ਫੀਡਰ ਦੇ ਲੋਕ, ਬਠਿੰਡਾ ਸਾਈਡ ਦੇ ਸਾਡੇ ਪੰਜਾਬੀ ਲੋਕ ਇਹ ਪਾਣੀ ਪੀਂਦੇ ਆ ਕਰਮਜੀਤ ਜੀ।
ਹੂੰ ਇਹ ਪਾਣੀ ਨੂੰ ਪੀਂਦੇ ਆ, ਸਹੀ ਗੱਲ ਹੈ ਜੀ। ਤੇ ਇਹਦੇ ਵਿੱਚ ਗੰਦਗੀ ਵਹਾਈ ਜਾਂਦੀ ਹੈ।
ਮਤਲਬ ਸਾਥੀਓ, ਗੱਲ ਇਹ ਹੈਗੀ ਇਹ ਕਿ ਜਿਹੜੀ ਨੁਕਸ ਨਹਿਰ ਹੈ, ਇਹ ਚਮਕੌਰ ਸਾਹਿਬ ਏਰੀਆ ਦੇ ਲਾਗੇ ਲੰਘਦੀ ਹੈ। ਹੁਣ ਜਿਹੜਾ ਉਰੇ ਕਿਸਾਨ ਖੇਤੀਬਾੜੀ ਕਰਦੇ ਆ, ਸਾਡੇ ਕਹਿਣ ਦਾ ਭਾਵ ਮੁੱਦਾ ਇਹ ਅੱਜ ਵੀ ਉਹ ਅਗਰ ਖਾਲਾਂ ਰਾਹੀਂ ਪਾਣੀ ਲਾਉਂਗੇ ਤਾਂ ਨੰਬਰ ਜਿਹੜਾ ਧਰਤੀ ਦੇ ਵਿੱਚੋਂ ਪਾਣੀ ਕੱਢਣਾ ਹੈ, ਧਰਤੀ ਦੇ ਵਿੱਚੋਂ ਪਾਣੀ ਡੂੰਘੇ ਹੋਣ ਦਾ ਕਾਰਨ ਕਿ ਆਪਾਂ ਫਸਲ ਬੀਜਦੇ ਆ, ਫਸਲ ਨੇ ਪਾਣੀ ਪੀਣਾ ਹੀ ਪੀਣਾ ਕਰਮਜੀਤ ਜੀ।
ਹੂੰ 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 ਬਿਲਕੁਲ ਜੀ। ਫਸਲ ਬਾਈ ਬੀਜਦੇ ਜੀ, ਪੀਣਾ ਹੀ ਪੀਣਾ ਜੀ। ਪਾਪੂਲਰ ਲੱਗਦਾ ਸਾਡੇ ਏਰੀਆ ਦੇ ਵਿੱਚ, ਉਹ ਵੀ ਸਫੈਦਾ ਲੱਗਦਾ, ਉਹ ਪਾਣੀ ਮੰਗਦਾ ਜੀ।
ਸਫੈਦਾ ਇਹ ਦੇਖੋ ਲੋ, ਪਾਣੀ ਮੰਗਦਾ ਜੀ, ਉਹ ਅਗਰ ਨਹਿਰੀ ਪਾਣੀ ਹੋ ਜਾਏਗਾ ਤਾਂ ਮਤਲਬ ਉਹ ਧਰਤੀ ਥੱਲੇ ਪਾਣੀ ਬਰਾਬਰ ਰਹੇਗਾ, ਕਿਉਂਕਿ ਅੱਜ ਕੱਲ੍ਹ ਪੀਣ ਵਾਲਾ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈ ਕਰਮਜੀਤ ਜੀ।
ਬਿਲਕੁਲ। ਹੂੰ ਸਾਡੀ ਧਰਤੀ ਦਾ ਜਿਹੜਾ ਲੈਵਲ ਆ ਬਰਾਬਰ ਰਹੂਗਾ ਜੀ, ਹੈ ਨਾ ਜੀ, ਬਰਾਬਰ ਰਹੂਗਾ।
ਵਿਗਿਆਨੀ ਕਈ ਦੱਸਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਾਟਰ ਵਾਰ ਲੱਗੇਗੀ, ਪਾਣੀ ਦੇ ਲਈ ਜੰਗ।
ਹੂੰ ਇੰਨਾ ਯਾਨੀ ਕਿ ਇੱਕ ਸੰਕਟ ਦਾ ਸਾਹਮਣਾ ਕਰਨਾ ਪਊਗਾ ਸਾਨੂੰ।
ਕਰਮਜੀਤ ਜੀ, ਇਹੋ ਜਿਹੇ ਅਫਰੀਕਨ ਕਈ ਕੰਟਰੀਆਂ ਜਿੱਥੇ ਕਿ ਪਾਣੀ ਦੀ ਸਿਚੁਏਸ਼ਨ ਲੋਕ ਬੁੰਦ ਬੁੰਦ ਲਈ ਤਰਸ ਰਹੇ ਆ।
ਹੂੰ ਬਿਲਕੁਲ। ਨਾ ਸ੍ਰੀਨਗਰ ਕਿਹਾ ਜੀ, ਤੁਸੀਂ ਮਹਾਰਾਸ਼ਟਰ 'ਚ ਜਾ ਕੇ ਦੇਖ ਲਓ, ਮਹਾਰਾਸ਼ਟਰ ਦੇ ਬਹੁਤ ਪਿੰਡ ਏਦਾਂ ਦੇ ਹੈਗੇ ਆ ਜਿਹੜੇ ਖੂਹਾਂ ਦੇ ਵਿੱਚ ਤੇ ਪਾਣੀ ਲੈ ਕੇ ਜਾਂਦੇ ਆ, ਉਹਨਾਂ ਦੀਆਂ ਜਨਾਨੀਆਂ ਦਾ ਪੂਰਾ ਪੂਰਾ ਦਿਨ ਇੱਕ ਘੜੇ ਵਾਸਤੇ ਲੰਘ ਜਾਂਦਾ
ਸਾਥੀਓ, ਜੇ ਆਪਾਂ ਬਿਲਕੁਲ ਬਿਲਕੁਲ ਕਰਮਜੀਤ ਜੀ, ਆਪਣੇ ਇੰਡੀਆ ਦੇ ਵਿੱਚ ਹੀ ਹੈ ਜੀ।
ਇੰਡੀਆ ਦੇ ਵਿੱਚ ਹੀ।
ਬਿਲਕੁਲ।
ਤੇ ਜੇ ਮਾਨ ਸਾਹਿਬ ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ ਜੀ, ਅਗਰ ਤੁਸੀਂ ਸਾਡੇ ਕਿਸਾਨਾਂ ਨੂੰ ਇਹ ਭਰੋਸਾ ਦਿਵਾਇਆ ਹੈ ਤਾਂ ਇਸ ਭਰੋਸੇ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰੋ ਜੀ। ਸਾਡੇ ਏਰੀਏ ਦੇ ਵਿੱਚੋਂ ਨਹਿਰਾਂ ਲੰਘਦੀਆਂ, ਦਰਿਆ ਲੰਘਦੇ ਆ, ਨਦੀਆਂ ਲੰਘਦੀਆਂ, ਉਹ ਸਿਰਫ ਸਾਨੂੰ ਤਬਾਹੀ ਦਾ ਸਾਹਮਣਾ ਕਰਨਾ ਪੈਂਦਾ ਉਹਨਾਂ ਦੇ ਕਾਰਨ।
ਜਦ ਭਰ ਕੇ ਆ ਜਾਂਦੀਆਂ ਤਾਂ ਨੁਕਸਾਨ ਸਾਡੇ ਹੁੰਦੇ ਆ, ਟੁੱਟਦੀਆਂ ਨੁਕਸਾਨ ਸਾਡੇ ਹੁੰਦੇ ਆ ਤੇ ਸਾਨੂੰ ਫਾਇਦਾ ਕੋਈ ਵੀ ਨਹੀਂ ਆ।
ਕਰਮਜੀਤ ਜੀ, ਨਹਿਰਾਂ ਟੁੱਟਦੀਆਂ, ਸੜਕ ਟੁੱਟਦੀ ਆ, ਪਾਣੀ ਓਵਰਫਲੋ ਹੋ ਗਿਆ ਪਿੰਡ।
ਜਦ ਤੁਸੀਂ ਗਿੱਦੜਬਾਹੇ ਦੇ ਏਰੀਏ ਦੇ ਵਿੱਚ ਨਹਿਰ ਕਿੱਥੇ ਆ, ਨਹਿਰ ਤੋਂ ਪੰਦਰਾਂ ਕਿਲੋਮੀਟਰ ਤੇ ਤੁਸੀਂ ਖੇਤਾਂ ਨੂੰ ਪਾਣੀ ਦੇ ਸਕਦੇ ਆ, ਇਹ ਤਾਂ ਸਾਡੇ ਬਿਲਕੁਲ ਨਾਲ ਨਾਲ ਹੈ, ਦੋ ਕਿਲੋਮੀਟਰ ਦੇ ਏਰੀਏ ਦੇ ਵਿੱਚ ਤੁਸੀਂ ਕਿਉਂ ਨਹੀਂ ਖਾਲਾ ਬਣਾਉਂਦੇ, ਜਾਂ ਤੁਸੀਂ ਪਾਈਪ ਕੋਈ ਸੀਵਰੇਜ ਦੇ ਹਿਸਾਬ ਨਾਲ ਪਾਈਪ ਫਿੱਟ ਕਰਕੇ ਤੁਸੀਂ ਖੇਤਾਂ ਨੂੰ ਕਿਉਂ ਨਹੀਂ ਉਪਜਾਊ ਪਾਣੀ, ਉਪਜਾਊ ਜ਼ਮੀਨਾਂ ਨੂੰ ਪਾਣੀ ਦੇ ਰਹੇ?
ਦੋ ਕਿਲੋਮੀਟਰ ਕਰਮਜੀਤ, ਜਟਾਣਾ ਪਿੰਡ ਪੈਂਦਾ ਸਾਡੇ ਉਰੇ। ਕਰਮ ਕਰਮਜੀਤ ਜੀ, ਉਰੇ ਗੱਲ ਇੱਕ ਹੋਰ ਕਰਨੀ ਬਣਦੀ ਹੈ ਕਿ ਇੱਕ ਸਾਡੇ ਉਰੇ ਪੇਪਰ ਮਿਲ ਲੱਗ ਰਹੀ ਸੀ, ਰੁਚੀ ਦਾ ਪੇਪਰ, ਤੇ ਉਹਨਾਂ ਦੀ ਜਿਹੜੀ ਪ੍ਰਪੋਜ਼ਲ ਸੀਗੀ ਕਰਮਜੀਤ ਜੀ, ਇੱਕ ਲੱਖ ਲੀਟਰ
ਆਖਰ ਕਾਰਨ ਕਿਆ ਹੈ? ਹਾਂਜੀ, ਰੁਚੀਰਾ ਪੇਪਰ ਮਿਲ। ਹੂੰ ਇੱਕ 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 ਲੱਖ ਸਤ ਨਾ ਨਾ ਇੱਕ ਕਰੋੜ ਸਤਵੰਜਾ lakh cusec litre cusec
ਕਰੋੜ ਲੱਖ litre cusec litre, ਮਤਲਬ ਉਹ ਪਾਣੀ ਉਹਨਾਂ ਨੇ ਇਸ ਨਹਿਰ ਚੋਂ ਲੈਣਾ ਸੀਗਾ।
ਇਸ ਨਹਿਰ ਤੋਂ ਲੈਣਾ ਸੀ।
ਉਹ ਸਾਡੀ ਜਿਉਂਦੀ ਰਹੇ ਚਮਕੌਰ ਸਾਹਿਬ ਮੋਰਚਾ ਟੀਮ, ਉਹਨਾਂ ਦੇ ਆਗੂ ਆ ਖੁਸ਼ਵਿੰਦਰ ਸਿੰਘ ਜੀ, ਲਖਵੀਰ ਸਿੰਘ ਜੀ ਜੰਡ ਸਾਹਿਬ ਤੇ।
ਬਿਲਕੁਲ। ਹੂੰ ਖੁਸ਼ਇੰਦਰ ਸਿੰਘ ਕਾਕਾ ਜੀ ਜੰਡ ਸਾਹਿਬ ਤੋਂ,
ਕਹਿੰਦੇ ਕਰਮਜੀਤ ਜੀ, ਉਰੇ ਗੱਲ ਇਹ ਵੀ ਕਰਨੀ ਬਣਦੀ ਹੈ ਕਿ ਉਹਨਾਂ ਨੂੰ ਵੀ ਧਮਕੀ ਆ ਗਈ,
ਉਹਨਾਂ ਨੂੰ ਵੀ ਧਮਕੀ। ਜੇ ਕੋਈ ਪੰਜਾਬ ਦੀ ਗੱਲ ਕਰਦਾ ਹੈ, ਕੋਈ ਪੰਜਾਬ ਦੇ ਹੱਕ 'ਚ ਖੜਦਾ ਹੈ, ਹੈ ਇਸ ਵਾਤਾਵਰਨ ਨੂੰ, ਸ਼ਹੀਦ ਸਿੰਘਾਂ ਦੀ ਧਰਤੀ ਨੂੰ ਬਚਾਉਣ ਦੀ ਗੱਲ ਕਰਦਾ ਹੈ, ਸਿਰਫ ਪੰਜਾਬ ਦੇ ਵਿੱਚ ਇੱਕ ਸਾਡਾ ਹੀ ਏਰੀਆ ਬਚਿਆ ਜਿਹੜਾ ਵਾਤਾਵਰਨ ਸਹਿਤ ਆ ਔਰ ਸ਼ੁੱਧ ਹੈ।
ਪੰਜਾਬੀਅਤ ਦੀ ਗੱਲ। ਬਿਲਕੁਲ ਜੀ ਬਿਲਕੁਲ।
ਹੈ ਸ਼ਹੀਦ ਸਿੰਘਾਂ ਦੀ ਧਰਤੀ ਆ, ਸ਼ਹੀਦ ਸਿੰਘਾਂ ਦਾ ਇਸ ਧਰਤੀ ਤੇ ਲਹੂ ਡੁੱਲਿਆ, ਤੇ ਇਸ ਧਰਤੀ ਨੂੰ ਜੇ ਕੋਈ ਬਚਾਉਣ ਦੀ ਗੱਲ ਕਰਦਾ ਤਾਂ ਯਾਰ ਉਹਨੂੰ ਤੁਸੀਂ ਧਮਕੀਆਂ ਦਓਗੇ?
ਕਰਮਜੀਤ ਜੀ, ਦੇਖੋ ਖੁਸ਼ਵਿੰਦਰ ਸਿੰਘ ਜਿਹੜਾ ਕਾਕਾ ਹੈ, ਕਾਕਾ ਜੰਡ ਸਾਹਿਬ ਵੀਰ ਆ ਸਾਡਾ, ਉਹ ਆਪਣੇ ਘਰ ਲਈ ਲੜਾਈ ਲੜ ਰਿਹਾ।
ਹੂੰ ਨਾ ਪੂਰੇ ਇਲਾਕੇ ਦੀ, ਪੂਰੀ ਪੰਜਾਬੀਅਤ ਦੀ ਲੜਦਾ।
ਸਾਨੂੰ ਲੋਕਾਂ ਨੂੰ ਸਾਥ ਦੇਣ ਦੀ ਜ਼ਰੂਰਤ ਹੈ ਉਹਨਾਂ ਦੀ, ਲੋਕ ਸਾਥ ਨਹੀਂ ਦੇ ਰਹੇ।
ਬਿਲਕੁਲ, ਉਹਨਾਂ ਦਾ ਬਾਈ ਜੀ ਸਾਥ ਦਿਓ। ਹੂੰ
ਇਹ ਤਾਂ ਚਮਕੌਰ ਸਾਹਿਬ ਮੋਰਚਾ ਦੀ ਟੀਮ, ਉਹਨਾਂ ਨੇ ਇੱਕ ਮੋਰਚਾ ਟੀਮ ਬਣਾਈ ਆ, ਉਹਦੇ ਆਗੂ ਸਾਹਿਬਾਨ ਉਹਨਾਂ ਦੇ ਨਾਲ ਡਟ ਕੇ ਮੋਢੇ ਨਾਲ ਮੋਢਾ ਖੜੇ ਆ, ਤਾਂ ਕਰਕੇ ਉਹਨਾਂ ਦਾ ਹੌਸਲਾ ਦੁੱਗਣਾ ਹੈ।
ਬਿਲਕੁਲ, ਅੱਜ ਅੱਜ ਉਹਨਾਂ ਦੇ ਸਾਥ ਨੂੰ, ਉਹਨਾਂ ਨੂੰ ਸਾਰੇ ਪੰਜਾਬ ਦੇ ਸਾਥ ਦੀ ਜ਼ਰੂਰਤ ਹੈ।
ਕਰਮਜੀਤ ਜੀ, ਦੇਖੋ ਅੱਜ ਉਹ ਉਹ ਸਾਡੇ ਲੜਾਈ ਨਹੀਂ ਲੜ ਰਹੇ, ਉਹ ਕੋਈ ਆਪਣੀ ਪਰਸਨਲ ਲੜਾਈ ਨਹੀਂ ਲੜ ਰਹੇ, ਉਹ ਸਾਡੇ ਲੋਕਾਂ ਲਈ ਲੜਾਈ ਲੜ ਰਹੇ ਨੇ।
ਬਿਲਕੁਲ ਜੀ, ਬਿਲਕੁਲ, ਇੱਕ ਇਨਸਾਨੀਅਤ ਦੀ।
ਉਹ ਪੰਜਾਬ ਦੀ ਇਨਸਾਨੀਅਤ ਨਾਤੇ ਅਫਸਰਾਂ ਨੂੰ ਜਵਾਬ ਨਹੀਂ ਆਏ ਕਰਮਜੀਤ ਜੀ, ਜਾਂ ਪਬਲਿਕ ਹੀਅਰਿੰਗ ਹੋਈ ਹੈ ਉਸਦੀ, ਮਤਲਬ ਉਹ ਅਫਸਰਾਂ ਨੂੰ ਪੜ੍ਹਨੇ ਪਾਤਾ ਉਹਨਾਂ ਨੇ।
ਬਿਲਕੁਲ ਬਿਲਕੁਲ। ਹੂੰ
ਉਹਨਾਂ ਨੇ ਦੇਖਿਆ ਵੀ ਇੱਕ ਸਿੱਧਾ ਸਾਦਾ ਜੱਟ ਹੈ, ਇਹਨੂੰ ਕੀ ਪਤਾ।
ਔਰ ਉਹ ਬੰਦਾ ਬਾਈ ਇੰਨਾ ਦਲੇਰ, ਇੰਨਾ ਗੁਰਸਿੱਖ ਬੰਦਾ, ਔਰ ਵਾਕਿਆ ਹੀ ਉਸ ਬੰਦੇ ਦੇ ਗੁਰਾਂ ਦਾ ਥਾਪੜਾ। ਉਹਨੇ ਇਹ ਵੀ ਗੱਲ ਕਹਿਤੀ, ਕਹਿੰਦਾ ਮੇਰੇ ਬੱਚਿਆਂ ਦੀ ਧਮਕੀ ਆਈ ਹੈ, ਕਹਿੰਦਾ ਇਹ ਤਾਂ ਸਾਨੂੰ ਪਹਿਲਾਂ ਹੀ ਸਿਖਾ ਗਏ ਸਾਡੇ ਗੁਰੂ ਸਾਹਿਬ।
ਹਾਂ, ਕਹਿੰਦੇ ਉਹ ਕਹਿੰਦੇ ਚਾਰ ਮੋਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ।
ਹਾਂ, ਜੀਵਤ ਕਈ ਹਜ਼ਾਰ।
ਸੋ ਦੋਸਤੋ, ਜੀਵਤ ਕਈ ਹਜ਼ਾਰ ਚ ਆਪਾਂ ਉਹਨਾਂ ਦੇ ਨਾਲ ਖੜਨਾ ਹੈ, ਮੋਢੇ ਨਾਲ ਮੋਢਾ ਜੋੜ ਕੇ ਖੜਨਾ ਉਹਨਾਂ ਨਾਲ, ਜੰਡ ਸਾਹਿਬ ਕਾਕਾ ਜੀ ਨਾਲ।
ਬਿਲਕੁਲ। ਹੂੰ ਬਿਲਕੁਲ ਜੀ, ਬਿਲਕੁਲ।
ਕਰਮਜੀਤ ਜੀ, ਉਹਨਾਂ ਨੇ ਇੱਕ ਖਿਲਚੀਆਂ, ਮਾਨਸਾ ਜ਼ਿਲ੍ਹੇ ਦੀ ਗੱਲ ਕਰੀਏ, ਉੱਥੇ ਇੱਕ ਸੀਮਿੰਟ ਫੈਕਟਰੀ ਦਾ ਪਲਾਂਟ ਲੱਗ ਰਿਹਾ ਸੀਗਾ, ਉੱਥੇ ਉਹਨਾਂ ਨੇ ਅਫਸਰਾਂ ਨੂੰ ਪੜ੍ਹਨੇ ਪਾਇਆ।
ਹੂੰ ਹੂੰ
ਇੱਕ ਟਾਇਰ ਫੈਕਟਰੀ ਲੱਗ ਰਹੀ ਸੀਗੀ, ਉੱਥੇ ਉਹਨਾਂ ਨੇ ਅਫਸਰਾਂ ਨੂੰ ਪੜ੍ਹਨੇ ਪਾਇਆ।
ਹੂੰ ਹੂੰ ਬਿਲਕੁਲ।
ਤਾਂ ਕਰਕੇ ਪੂਰੇ ਪੰਜਾਬ ਦੇ ਅਫਸਰਾਂ ਦੀ ਅੱਖ ਸਰਦਾਰ ਖੁਸ਼ਵਿੰਦਰ ਸਿੰਘ ਕਾਕਾ ਦੇ ਉੱਪਰ ਹੈ।
ਜਦ ਕਿ ਉਹ ਕਿਸੇ ਇੰਡਸਟਰੀ ਦੇ ਖਿਲਾਫ ਨਹੀਂ ਹੈਗੇ, ਉਹ ਸਿਰਫ ਉਸ ਕੰਮ ਦੇ ਖਿਲਾਫ ਆ ਜਿਹੜਾ ਸਾਡੇ ਵਾਤਾਵਰਨ ਨੂੰ ਖਰਾਬ ਕਰਦਾ।
ਕਰਮਜੀਤ ਜੀ, ਉਹ ਚਾਹੁੰਦੇ ਹੋ ਕਿ ਸਾਡੇ ਲੋਕਾਂ ਨੂੰ ਰੁਜ਼ਗਾਰ ਦਿਓ, ਲੇਕਿਨ ਰੁਜ਼ਗਾਰ ਐ ਨਹੀਂ ਵੀ ਸਾਨੂੰ ਮਾਰ ਕੇ ਦਿਓ, ਸਾਨੂੰ ਬਿਮਾਰੀ ਦੇ ਕੇ ਦਿਓ, ਸਾਨੂੰ ਕੈਂਸਰ ਦੇ ਕੇ ਦਿਓ, ਉਹ ਰੁਜ਼ਗਾਰ ਨਾ ਸਾਨੂੰ ਨਹੀਂ ਚਾਹੀਦਾ ਮਾਨ ਸਾਹਿਬ, ਨਹੀਂ ਚਾਹੀਦਾ।
ਹੂੰ ਮਾਰ ਕੇ। ਬਿਲਕੁਲ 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 ਬਿਲਕੁਲ।
ਤੁਸੀਂ ਰੰਗਲਾ ਪੰਜਾਬ ਚਲਾਇਆ, ਉਹਨਾਂ ਤੇ ਇਕਵੰਜਾ ਲੱਖ ਦੀ ਡੋਨੇਸ਼ਨ ਲਿੱਤੀ ਹੈ, ਇਹ ਸਿੱਧੀ ਸਿੱਧੀ ਤੁਹਾਨੂੰ ਰਿਸ਼ਵਤ ਦਿੱਤੀ ਗਈ ਹੈ।
ਰਿਸ਼ਵਤ ਹੈ, ਸਿੱਧੀ ਜੀ ਰਿਸ਼ਵਤ ਹੈ।
ਉਹਨਾਂ ਨੇ ਐਨਓਸੀ ਜਾਰੀ ਕਰਵਾਉਣੀ ਹੈ ਰੁਚੀ ਦਾ ਪੇਪਰ ਮਿਲ ਦੀਆਂ।
ਜਦ ਕਿ ਤੁਸੀਂ ਵੀਹ ਦਿਨ ਪਹਿਲਾਂ ਉਰੇ ਯਕੀਨ ਦਵਾ ਕੇ ਗਏ ਆ, ਦਾਅਵਾ ਕਰਕੇ ਗਏ ਆ ਕਿ ਅਸੀਂ ਤੁਹਾਡੇ ਨਾਲ ਆ।
ਮਾਨ ਬਿਲਕੁਲ ਜੀ ਬਿਲਕੁਲ।
ਸ਼੍ਰੀ ਚਮਕੌਰ ਸਾਹਿਬ ਆਏ ਆ ਮਾਨ ਸਾਹਿਬ, ਖੁਸ਼ਿੰਦਰ ਸਿੰਘ ਪੰਜਾਬ ਮੋਰਚਾ ਟੀਮ ਦੇ ਨਾਲ ਤੁਹਾਡੀ ਮੀਟਿੰਗ ਹੋਈ ਆ, ਤੁਸੀਂ ਆਸ਼ਵਾਸਨ ਦਵਾ ਕੇ ਗਏ ਆ, ਯਕੀਨ ਦਵਾ ਕੇ ਗਏ ਆ ਕਿ ਬਿਲਕੁਲ ਨਹੀਂ ਇਸ ਤਰ੍ਹਾਂ ਹੋ ਸਕਦਾ, ਰੁਚੀਰਾ ਪੇਪਰ ਮਿਲ ਬਿਲਕੁਲ ਨਹੀਂ ਲੱਗ ਸਕਦੀ, ਔਰ ਤੁਸੀਂ ਪੰਦਰਾਂ ਦਿਨ ਬਾਅਦ ਉਹਨਾਂ ਤੇ ਡੋਨੇਸ਼ਨ ਦੇ ਨਾਮ ਤੇ ਰਿਸ਼ਵਤ ਲੈ ਰਹੇ ਹੋ।
ਮਾਨ ਸਾਹਿਬ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜੇ ਇਹ ਪੰਜਾਬ ਮੋਰਚਾ ਦੀ ਟੀਮ ਨਾਲ ਤੁਸੀਂ ਚਮਕੌਰ ਸਾਹਿਬ ਦੀ ਫੇਰੀ ਦਰਮਿਆਨ ਵਾਅਦਾ ਕਰਿਆ ਸੀਗਾ ਕਿ ਅਸੀਂ ਤੁਹਾਨੂੰ ਇੱਕ ਮਹੀਨੇ ਬਾਅਦ ਜੋ ਵੀ ਸਮਾਂ ਦਿੱਤਾ ਸੀਗਾ ਤੁਸੀਂ ਵੀ ਮਿਲਣ ਲਈ ਬੁਲਾਵਾਂਗੇ, ਤਾਂ ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਅੱਗੇ ਮਾਨ ਸਾਹਿਬ ਕਿ ਤੁਸੀਂ ਉਹਨਾਂ ਨੂੰ ਸਮਾਂ ਦੇ ਕੇ ਉਹਨਾਂ ਦੀ ਗੱਲਬਾਤ ਜ਼ਰੂਰ ਸੁਣਿਓ।
ਹੂੰ
ਉਹ ਸਾਡੇ ਸਾਰੇ ਇਲਾਕੇ ਵੱਲ ਤੇ ਨੁਮਾਇੰਦੇ ਆ ਜੀ।
ਬਿਲਕੁਲ ਜੀ, ਔਰ ਜਿੱਥੋਂ ਧਮਕੀਆਂ ਆਈਆਂ ਉਹਨਾਂ ਤੇ ਕਾਰਵਾਈ ਬਣਦੀ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ, ਉਹ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ।
ਉਹਨਾਂ ਦੀ ਜਾਂਚ ਕਰਨੀ ਜ਼ਰੂਰੀ ਹੈ ਜੀ।
ਬਿਲਕੁਲ ਜੀ। ਤੇ ਸਾਡੇ ਏਰੀਏ ਦੇ ਵਿੱਚੋਂ ਨਹਿਰਾਂ ਲੰਘਦੀਆਂ, ਸਾਡੇ ਏਰੀਏ ਨੂੰ ਨਹਿਰੀ ਪਾਣੀ ਕਿਉਂ ਨਹੀਂ ਦਿੱਤਾ ਜਾਂਦਾ, ਇਹ ਵੀ ਸਾਨੂੰ ਕਾਰਨ ਦੱਸੇ ਜਾਣ।
ਇਹ ਵੀ ਕਾਰਨ ਦੱਸਿਆ ਉਹ ਕਿਹਾ ਕੀ ਉਹ ਪਾਣੀ ਤੇ ਇੰਡਸਟਰੀਅਲ ਦਾ ਹਿੱਸਾ ਹੈ?
ਬਿਲਕੁਲ, ਜਦ ਇੰਡਸਟਰੀ ਡੇਢ ਕਰੋੜ ਲੱਖ ਲੀਟਰ ਪਾਣੀ ਲੈ ਸਕਦੀ ਆ ਤਾਂ ਸਾਡੇ ਪੰਜਾਬ ਕਿਸਾਨ ਨੂੰ ਕਿਉਂ ਨਹੀਂ ਮਿਲ ਸਕਦਾ?
ਕਿਸਾਨ ਨੇ ਜਦੋਂ ਕਿ ਉਹ ਫੈਕਟਰੀ ਨੇ ਗੰਧਲਾ ਪਾਣੀ ਹੋ ਕੇ ਫੇਰ ਵਿੱਚ ਸਿੱਟਣਾ ਹੈ, ਹੋਰ ਵੀ ਪਾਣੀ ਖਰਾ, ਕਿਸਾਨਾਂ ਨੂੰ ਤਾਂ ਪਾਣੀ ਆਣਾ ਹੈ, ਮਤਲਬ ਉਹ ਖੇਤੀਆਂ ਲਈ ਯੂਜ਼ ਹੋਣਾ, ਉਹ ਕਿਤੇ ਪੀਣਾ ਨਹੀਂ ਹੈਗਾ ਮਾਨ ਸਾਹਿਬ,
ਉਹਨੇ ਹੋਰ ਵੀ ਸਾਡਾ ਪਾਣੀ ਖਰਾਬ ਕਰਨਾ ਜੀ, ਹੋਰ ਵੀ ਪਾਣੀ ਖਰਾਬ ਕਰਨਾ। ਹਾਂਜੀ। ਹੂੰ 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 ਉਹ ਸਿਰਫ ਖੇਤਾਂ ਵਾਸਤੇ ਚਾਹੀਦਾ। ਔਰ ਜਿਹੜਾ ਸਾਡੇ ਪਾਣੀ ਦਾ ਇਸ ਵਕਤ ਪੱਧਰ ਜ਼ਮੀਨ ਦੇ ਵਿੱਚ ਨੀਵਾਂ ਹੋ ਰਿਹਾ, ਅਗਰ ਨਹਿਰੀ ਪਾਣੀ ਸਾਨੂੰ ਦਿੱਤਾ ਜਾਵੇ ਸਾਡਾ ਜਿਹੜਾ ਲੈਵਲ ਆ ਉਹ ਬਰਾਬਰ ਹੋ ਜਾਵੇ।
ਬਰਾਬਰ ਹੋ ਜਾਏਗਾ। ਬਿਲਕੁਲ ਜੀ ਬਿਲਕੁਲ।
ਠੀਕ ਹੈ ਨਾ ਜੀ? ਔਰ
ਔਰ ਕਿਸਾਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਜਿਹੜੀ ਇਹ ਮਤਲਬ ਫਸਲੀ ਚੱਕਰ ਤੋਂ ਹੈ, ਇਹ ਕਰਮਜੀਤ ਜੀ ਛੁਟਕਾਰਾ ਪਾਉਣ ਦੀ ਜ਼ਰੂਰਤ ਹੈ।
ਹਾਂ ਜੀ, ਬਿਲਕੁਲ ਬਿਲਕੁਲ, ਤਬਦੀਲੀ ਦੀ ਜ਼ਰੂਰਤ ਆ।
ਹੁਣ ਸਮਾਂ ਆ ਚੁੱਕਿਆ ਹੈ, ਹੁਣ ਸਮਾਂ ਦੇਖੋ, ਹੁਣ ਗੱਲਾਂ ਬਹੁਤ ਹੋ ਗਈਆਂ ਕਰਮਜੀਤ ਜੀ, ਹੁਣ ਤਬਦੀਲੀ ਦੀ ਵਾਕਈ ਜ਼ਰੂਰਤ ਆ।
ਬਿਲਕੁਲ ਬਿਲਕੁਲ
ਦੇਖੋ ਕਿਸੇ ਸਮੇਂ ਸੀਗੇ ਸੂਰਜਮੁਖੀਆਂ ਦੇ ਖੇਤ ਲਹਿਰਾਉਂਦੇ ਸੀਗੇ, ਅੱਜ ਤੁਸੀਂ ਮੈਨੂੰ ਆਪਣੇ ਚਮਕੌਰ ਸਾਹਿਬ ਏਰੀਆ ਦੇ ਵਿੱਚ ਇੱਕ ਵੀ ਖੇਤ 'ਚ ਸੂਰਜਮੁਖੀ ਦਿਖਾ ਦਿਓ,
ਬਿਲਕੁਲ। ਸੂਰਜਮੁਖੀ, ਮੱਕੀ, ਦਾਲਾਂ, ਸਬਜ਼ੀਆਂ, ਹਰ ਤਰ੍ਹਾਂ ਦੀ ਖੇਤੀ ਹੁੰਦੀ ਸੀ, ਉਹ ਅਲੋਪ ਹੋ ਰਹੀ ਹੈ।
ਅਲੋਪ ਹੋ ਰਹੀ ਆ।
ਸਾਡੇ ਕਿਸਾਨ ਵੀਰੋ, ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਆ ਕਿ ਤਬਦੀਲੀ ਲਿਆਓ, ਤਬਦੀਲੀ ਲਿਆਓ।
ਹੱਥ ਬੰਨ੍ਹ ਕੇ ਗੱਲਾਂ ਬਹੁਤ ਹੋ ਗਈਆਂ ਹੁਣ ਕਿਸਾਨ ਵੀਰੋ,
ਹਾਂਜੀ, ਬਹੁਤ ਗੱਲਾਂ ਹੋ ਗਈਆਂ, ਕੁਛ ਸਾਨੂੰ ਵੀ ਪਹਿਲ ਕਰਨੀ ਪੈਣੀ ਆ
ਆਪਣੀ ਆਉਣ ਵਾਲੀ ਪੀੜ੍ਹੀ ਬਚਾਉਣ ਲਈ।
ਆਉਣ ਵਾਲੀ ਪੀੜ੍ਹੀ ਬਚਾਉਣ ਲਈ। ਤੁਸੀਂ ਝੋਨਾ ਔਰ ਕਣਕ ਪਰ ਹੋਏ ਪਏ ਆ, ਇਹਨੂੰ ਬਦਲੋ, ਬਦਲਵੀਂ ਖੇਤੀ ਕਰੋ।
ਦੇਖੋ ਜੀ ਕਣਕ ਹੈ ਐਜ਼ ਕੰਪੇਅਰ ਟੂ ਝੋਨੇ ਦੀ ਗੱਲ ਕਰੀਏ ਆਪਾਂ ਪੈਡੀ ਸੀਜ਼ਨ ਦੀ, ਦੇਖੋ ਪੈਡੀ ਦੇ ਮੁਕਾਬਲੇ ਜਿਹੜੀ ਵੀਟ ਆ, ਕਣਕ ਹੈ, ਇਹ ਘੱਟ ਪਾਣੀ ਪੀਂਦੀ ਹੈ।
ਹਾਂਜੀ ਹਾਂਜੀ। ਹੂੰ ਹੂੰ ਬਿਲਕੁਲ, ਝੋਨੇ ਦਾ ਬਦਲ ਬਹੁਤ ਜ਼ਰੂਰੀ ਹੈ।
ਕਣਕ ਲਵਾਓ, ਲੇਕਿਨ ਜਿਹੜਾ ਝੋਨੇ ਦਾ ਬਦਲ ਜ਼ਰੂਰੀ ਆ।
ਸਬਜ਼ੀਆਂ ਨਹੀਂ ਹੁਣ ਸਾਡੇ ਹੋ ਰਹੀਆਂ, ਗੰਨਾ ਬਹੁਤ ਬਹੁਤ ਘਟ ਗਿਆ ਜੀ।
ਗੰਨਾ ਦੇਖ ਲਓ ਜੀ ਅੱਗੇ ਕਿੰਨਾ
ਗੰਨਾ ਤਾਂ ਸ਼ਾਇਦ ਆਪਣੇ ਮਿੱਲਾਂ ਕਰਕੇ ਮਿੱਲ ਬੰਦ ਹੋ ਗਈ ਸੀ, ਉਹਦੇ ਕਰਕੇ ਵੀ ਫਰਕ ਪਿਆ।
ਕਰਮਜੀਤ ਜੀ ਇੱਕ ਗੱਲ ਹੋਰ ਕਰਨੀ ਬਣਦੀ ਹੈ ਕਿ ਆਪਾਂ ਨੂੰ ਐਂ ਲੱਗਦਾ ਵੀ ਕਿ ਜਿਹੜੀ ਫਸਲ ਹੈ, ਦੇਖੋ ਦੋਸਤੋ ਜਿਹੜੀ ਇਹ ਫਸਲ ਹੈ ਸਾਰੇ ਸੂਬਿਆਂ 'ਚ ਬਹੁਤ ਬੰਪਰ ਫਸਲ ਹੁੰਦੀ ਹੈ।
ਹੂੰ
ਮਤਲਬ ਵੀ ਆਪਾਂ ਜਿਹੜੇ ਮਤਲਬ ਫਸਲ ਉਗਾਉਣ ਦੇ ਵਿੱਚ ਇੱਕ ਨੰਬਰ ਸੀਗੇ, ਅੱਜ ਆਪਾਂ ਦੋਸਤੋ ਗੰਨੇ ਦੇ ਵਿੱਚ ਵਿਛੜ ਗਏ।
ਹੂੰ ਬਿਲਕੁਲ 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 ਜੀ।
ਇਹ ਗੱਲ ਉਰੇ ਕਰਨੀ ਬਣਦੀ ਹੈ ਕਰਮਜੀਤ ਜੀ। ਯੂਪੀ ਇੱਕ ਨੰਬਰ 'ਤੇ ਚੱਲ ਰਿਹਾ, ਮਹਾਰਾਸ਼ਟਰ ਇੱਕ ਨੰਬਰ 'ਤੇ ਚੱਲ ਰਿਹਾ, ਇਹਨਾਂ ਦੋਹਾਂ ਦੀ ਆਪਸ 'ਚ ਰੇਸ ਹੈ, ਉੱਥੇ ਗੰਨੇ ਦੀ ਫਸਲ ਨੇ ਬੰਪਰ ਹੋਈ।
ਹੂੰ ਆਪਾਂ ਪਿੱਛੇ ਚੱਲ ਗਏ ਬਹੁਤ।
ਹਾਂ, ਮਤਲਬ ਜਦ ਕਿ ਮਾਨ ਸਾਹਿਬ ਦਾ ਦਾਅਵਾ ਸੀਗਾ, ਇਸ ਗੱਲ ਦੀ ਪ੍ਰਸ਼ੰਸਾ ਕਰਨੀ ਉਰੇ ਬਣਦੀ ਹੈ ਕਿ ਮਾਨ ਸਾਹਿਬ ਨੇ ਕਿਹਾ ਕਿ ਪੂਰੇ ਦੇਸ਼ ਚੋਂ ਗੰਨੇ ਦਾ ਰੇਟ ਸਿਰਫ ਪੰਜਾਬ 'ਚ ਜ਼ਿਆਦਾ।
ਬਿਲਕੁਲ। ਹੂੰ ਹੂੰ
ਤੇ ਦੋਸਤੋ, ਮਤਲਬ ਤੁਸੀਂ ਗੰਨੇ ਹੋਏ ਨਹੀਂ ਵੀ ਧਿਆਨ ਦਿਓ।
ਬਿਲਕੁਲ।
ਦੇਖੋ, ਕੋਈ ਵੀ ਤਿਉਹਾਰ ਆ ਜਾਵੇ ਕਰਮਜੀਤ ਜੀ, ਦੁਸਹਿਰਾ ਆ ਜਾਵੇ, ਚੱਕਰੇ ਆ ਜਾਣ, ਆਪਾਂ ਗੰਨੇ ਦੀ ਪੂਜਾ ਕਰਦੇ ਆ।
ਹੂੰ ਹੂੰ ਗੰਨਾ, ਗੰਨੇ ਦੀ ਪੂਜਾ ਕਰਦੇ ਹਾਂ, ਠੀਕ ਆ।
ਸੋ ਦੋਸਤੋ, ਇਹ ਸਮਾਂ ਦੂਰ ਨਹੀਂ ਜਦੋਂ ਤੁਹਾਨੂੰ ਜਦੋਂ ਤੁਹਾਨੂੰ ਗੰਨਾ ਪੰਜਾਹ ਪੰਜਾਹ ਸੌ ਸੌ ਰੁਪਏ ਦਾ ਲੈਣਾ ਪਏਗਾ।
ਇਹ ਸਾਡੀ ਮੁੱਖ ਫਸਲ ਆ।
ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਫਸਲੀ ਚੱਕਰ ਤੋਂ ਵੀ ਛੁਟਕਾਰਾ ਪਾਓ।
ਹੂੰ ਥੋੜ੍ਹਾ ਜਿਹਾ ਆਪਾਂ ਇੱਧਰ ਨੂੰ ਵੀ ਧਿਆਨ ਦਈਏ, ਇਹਦਾ ਵੀ ਬਦਲਾਅ ਜ਼ਰੂਰੀ ਹੈ। ਸੋ ਜਿੱਦਾਂ ਪਹਿਲਾਂ ਆਪਣੇ ਏਰੀਏ ਦੇ ਵਿੱਚ, ਸ਼੍ਰੀ ਚਮਕੌਰ ਸਾਹਿਬ ਏਰੀਏ ਦੇ ਵਿੱਚ, ਰੋਪੜ ਹਲਕੇ ਦੇ ਵਿੱਚ ਸੂਰਜਮੁਖੀ, ਮੱਕੀ, ਦਾਲਾਂ, ਸਬਜ਼ੀਆਂ, ਬਾਜਰਾ, ਹਰ ਤਰ੍ਹਾਂ ਦੀ ਕਪਾਹ ਹੁੰਦੀ ਸੀ ਜੀ, ਉਹ ਵਿਛੜ ਗਿਆ ਜੀ ਬਹੁਤ।
ਕਪਾਹ ਹੁੰਦੀ ਸੀ ਕਰਮਜੀਤ ਜੀ,
ਜੇ ਅੱਜ ਤੁਸੀਂ ਕਿਸੇ ਵੀ ਵੀਹ ਸਾਲ ਦੇ ਜਵਾਕ ਨੂੰ ਪੁੱਛ ਲਓ, ਉਹ ਕਹੂਗਾ ਮੈਂ ਤਾਂ ਸੂਰਜਮੁਖੀ ਦੇਖੀ ਹੋਣੀ ਕਦੇ, ਪਤਾ ਹੀ ਨਹੀਂ, ਪਤਾ ਹੀ ਨਹੀਂ ਜੀ ਉਹਨਾਂ ਨੂੰ।
ਉਹਨਾਂ ਨੂੰ ਪਤਾ ਨਹੀਂ ਹੁੰਦਾ ਕੋਈ
ਅਸੀਂ ਆ ਦੇਖਦੇ ਹੁੰਦੇ ਸੀ ਆ ਫਿਰੋਜ਼ਪੁਰ ਏਰੀਆ ਸਾਰਾ ਸੂਰਜਮੁਖੀ,
ਸਾਰਾ ਆਪਣੇ ਫਿਰੋਜ਼ਪੁਰ ਪਹੀ ਨਾਲ ਜੀ ਸਾਰਾ ਦੇਖੋ,
ਸਾਰਾ ਸੂਰਜਮੁਖੀ, ਔਰ ਐਨੇ ਸੋਹਣੇ ਫੁੱਲ ਚਮਕਦੇ ਹੁੰਦੇ ਸੀ।
ਜਦੋਂ ਸਵੇਰੇ ਚਮਕ ਉਤਰਨਾ, ਫੁੱਲ ਤੋੜਨੇ, ਕਿੰਨਾ ਵਧੀਆ।
ਵਾਹ ਜੀ ਵਾਹ, ਕਿਆ ਸੀ ਹਨਾ ਜੀ, ਉਹ ਕੋਈ ਸਮਾਂ ਹੀ ਸੀ।
ਦੇਖੋ, ਜਿਹੜਾ ਸੂਰਜਮੁਖੀ ਦਾ ਤੇਲ ਸੀਗਾ ਕਰਮਜੀਤ ਜੀ, ਉਹ ਐਜ਼ ਕੰਪੇਅਰ ਟੂ ਸਰੋਂ ਮਤਲਬ ਬਹੁਤ ਸ਼ੁੱਧਤਾ ਸੀਗੇ, ਦੇਸੀ ਸਨਫਲਾਵਰ।
ਹਾਂਜੀ, ਹਾਂ ਯਾਰ, ਦੇਸੀ ਘੀ ਤੋਂ ਵੀ ਉੱਪਰ ਹੈ, ਦੇਸੀ ਘੀ ਤੋਂ ਵੀ ਉੱਪਰ ਹੈ। ਬਿਲਕੁਲ ਬਿਲਕੁਲ ਬਿਲਕੁਲ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਅਸੀਂ ਇਜਾਜ਼ਤ ਚਾਹੁੰਦੇ ਹਾਂ ਜੀ।
ਕਿਸੇ ਤੋਂ ਗਲਤੀ ਹੋਈ ਹੋਵੇ ਸਾਡੇ, ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਲਫ਼ਜ਼ ਬੋਲਿਆ ਹੋਵੇ ਤਾਂ ਹੱਥ ਬੰਨ੍ਹ ਕੇ ਮਾਫੀ ਹੈ ਜੀ।
ਬਿਲਕੁਲ। ਅਤੇ ਇਸ ਵੀਡੀਓ ਨੂੰ ਦੋਸਤੋ ਸ਼ੇਅਰ ਕਰਕੇ ਭਗਵੰਤ ਮਾਨ ਸਾਹਿਬ ਤੱਕ ਪਹੁੰਚਦੀ ਜ਼ਰੂਰ ਕਰਿਓ ਜੀ, ਤਾਂ ਜੋ ਉਹਨਾਂ ਨੇ ਜਿਹੜਾ ਸਾਡੇ ਕਿਸਾਨਾਂ ਦੇ ਨਾਲ ਵਾਅਦਾ ਕੀਤਾ ਸੀ ਉਹਨਾਂ ਨੂੰ ਯਾਦ ਆ ਸਕੇ। ਅਤੇ ਜਿਹੜਾ ਸਾਡੇ ਸਤਿਕਾਰਯੋਗ ਸੁਖਇੰਦਰ ਸਿੰਘ ਜੀ ਨੂੰ,
ਖੁਸ਼ਵਿੰਦਰ ਸਿੰਘ ਘੱਟ
ਖੁਸ਼ਇੰਦਰ ਸਿੰਘ ਖੁਸ਼ਵਿੰਦਰ ਸਿੰਘ ਕਾਕਾ ਵੀਰ ਨੂੰ ਜਿਹੜੀਆਂ ਧਮਕੀਆਂ ਆਈਆਂ ਉਹਦੀ ਜਾਂਚ ਹੋ ਸਕੇ। ਅਤੇ ਖੁਸ਼ਇੰਦਰ ਵੀਰ ਸਿੰਘ ਜੀ ਨੂੰ ਸਾਡੇ ਵੱਲੋਂ ਚੜ੍ਹਦੀ ਕਲਾ ਤੇ ਬਾਈ ਜੀ ਤੁਹਾਡੇ ਨਾਲ ਆ, ਸਾਰਾ ਇਲਾਕਾ ਤੁਹਾਡੇ ਨਾਲ ਆ, ਡਟੇ ਰਹੋ।
ਇਲਾਕਾ ਤੁਹਾਡੇ ਨਾਲ ਆ। ਤੇ ਵੀਡੀਓ ਮੱਦੇ ਵਿੱਚ ਸਾਡੀ ਆਹੀ ਹੱਥ ਜੋੜ ਕੇ ਬੇਨਤੀ ਕਿ ਉਹਨਾਂ ਦਾ ਵੱਧ ਤੋਂ ਵੱਧ ਸਾਥ ਦਿਓ, ਜਿੱਥੇ ਉਹ ਕਾਲ ਦਿੰਦੇ ਉੱਥੇ ਸਾਨੂੰ ਜਾਣਾ ਬਣਦਾ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਧੰਨਵਾਦ ਜੀ।
ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਫੋਲੋ ਕਰ ਲਿਓ, ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਆਪਣੇ ਸੁਝਾਅ ਜ਼ਰੂਰ ਦਿਓ ਅਤੇ ਕਮੈਂਟਾਂ 'ਚ ਸਾਨੂੰ ਇਹ ਵੀ ਜ਼ਰੂਰ ਦੱਸ ਦਿਆ ਕਰੋ ਦੋਸਤੋ ਕਿ ਅਗਲਾ ਵਿਸ਼ਾ, ਅਗਲਾ ਮੁੱਦਾ ਅਸੀਂ ਕਿਹੜਾ ਲੈ ਕੇ ਆਈਏ। ਸਤਿ ਸ਼੍ਰੀ ਅਕਾਲ ਜੀ।